ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਕਥਾ ਵਿਚਾਰ ਇੱਕ ਹੋਰ ਸੁਣਾਉਣੇ ਆ। ਹਾਸੇ ਵਾਲੀ ਵੀ ਹੈ, ਵਿਚਾਰਨ ਵਾਲੀ ਹੈ, ਸੋਚਣ ਵਾਲੀ ਵੀ ਹੈ। ਸੋਚਣ ਵਾਲੀ ਇਉਂ ਹੈ, ਮੈਂ ਵਿੱਚ ਦੱਸ ਵੀ ਦੇਣਾ, ਉਹਨੂੰ ਉੱਤਰ ਵੀ ਦੇ ਦੇਣਾ ਤੁਹਾਨੂੰ। ਪਹਿਲਾਂ ਪ੍ਰਸ਼ਨ ਕਰਕੇ ਫਿਰ ਇਹਦਾ ਉੱਤਰ ਵੀ ਦੇ ਦੇਣਾ। ਆਪਸ ਵਿੱਚ ਚਾਰ ਆੜੀ ਸੀ, ਆਪਸ ਵਿੱਚ ਚਾਰ ਬੰਦੇ, ਬਹੁਤ ਪ੍ਰੇਮ ਸੀ ਉਹਨਾਂ ਦਾ ਆਪਸ ਵਿੱਚ। ਇੱਕ ਤਕੜਾ ਸੀ ਅਤੇ ਤਿੰਨੇ ਦਰਮਿਆਨੇ ਸੀ। ਜਿਹੜਾ ਤਕੜਾ ਸੀ ਉਹਦਾ ਪਿਓ ਨਾ ਉਹਨੂੰ, ਉਹਨਾਂ ਵਪਾਰ ਕਰਦਾ ਹੀਰੇ ਮੋਤੀਆਂ ਦਾ। ਉਹਦੇ ਲਾਲ ਅੜਿੱਕੇ ਚੜ੍ਹ ਗਿਆ ਘਰਦਿਆਂ ਕੋਲੋਂ। ਉਹ ਲਾਲ ਲੈ ਕੇ ਤੁਰਿਆ ਫਿਰਿਆ ਕਰੇ ਅਤੇ ਜਦੋਂ ਲਾਲ ਲੈ ਕੇ ਤੁਰਿਆ ਫਿਰਿਆ ਕਰੇ, ਜਿਹੜੇ ਨਾਲ ਦੇ ਸੀ ਕਹਿੰਦੇ ਯਾਰ ਇਹ ਬੜਾ ਵਧੀਆ ਲਾਲ ਜਿਹਾ ਲਈ ਫਿਰਦਾ। ਉਹਨਾਂ 'ਚੋਂ ਨਾ ਬੇਈਮਾਨੀ ਆ ਗਈ ਇੱਕ ਦੇ ਦਿਲ ਦੇ ਵਿੱਚ। ਉਹਨੇ ਉਹਦਾ ਲਾਲ ਚੋਰੀ ਕਰ ਲਿਆ ਯਾਰ, ਕਿਵੇਂ ਨਾ ਕਿਵੇਂ ਦੇਖ ਲਓ ਕਿਵੇਂ ਕਰ ਲਿਆ, ਚੋਰੀ ਕਰ ਲਿਆ ਉਹਨੇ। ਉਹਦਾ ਲਾਲ ਗੁਆਚ ਗਿਆ। ਹੁਣ ਉਹ ਭਾਈ ਭੱਜੇ ਫਿਰਦੇ ਆ ਪੂਰੇ, ਇੱਕ ਦੂਜੇ ਨੂੰ, ਕਿਸੇ ਨੂੰ ਹੋਰ ਪੁੱਛਦੇ, ਕਿਸੇ ਨੂੰ ਬਹੁਤ ਜ਼ੋਰ ਲਾਇਆ ਵੀ ਕਿਤੋਂ ਉੱਥੇ ਆ ਜੇ ਲਾਲ। ਹੁਣ ਲਾਲ ਬੜਾ ਕੀਮਤੀ ਸੀ, ਘਰਦਿਆਂ ਤੋਂ ਵੀ ਛਿੱਤਰ ਪੈਣੇ ਸੀ ਵੀ ਕਿੱਥੇ ਗੁਆ ਕੇ ਆਇਆ ਦੱਸ। ਉਹ ਭਾਈ ਡਰਦਾ ਮਾਰਾ ਘਰੇ ਨਾ ਦੱਸੇ ਅਤੇ ਤੁਰ ਫਿਰਨ ਲੱਗਿਆ, ਕਿਤੇ ਪੁਲਿਸ ਦੇ ਜਾਵੇ, ਕਿਤੇ ਕਿਤੇ। ਪੁਲਿਸ ਵਾਲੇ ਨੂੰ ਕਹਿੰਦਾ ਜੀ ਮੇਰਾ ਲਾਲ। ਉਹ ਕਹਿੰਦੇ ਦੱਸ ਤੇ, ਕਹਿੰਦਾ ਜੀ ਚਾਰ ਬੰਦੇ ਹਾਂ ਅਸੀਂ, ਚੌਹਾਂ 'ਚੋਂ ਹੀ ਚੱਕਿਆ ਕਿਸੇ ਨੇ। ਪੁਲਿਸ ਵਾਲਿਆਂ ਨੂੰ ਕਹਿੰਦਾ ਚੌਹਾਂ ਨੇ ਚੱਕਿਆ ਕਿਸੇ ਨੇ, ਚਾਰ ਜਣੇ ਹਾਂ ਅਸੀਂ ਅਤੇ ਸਾਡੀ ਯਾਰੀ ਵੀ ਰਹਿ ਜੇ ਅਤੇ ਮੇਰਾ ਲਾਲ ਵੀ ਮਿਲ ਜੇ, ਸਾਡੀ ਯਾਰੀ ਵੀ ਨਾ ਟੁੱਟੇ। ਪੁਲਿਸ ਵਾਲੇ ਕਹਿੰਦੇ ਭਲਿਆ ਮਾਨਸਾ, ਇਹ ਕਿਹੜੀ ਗੱਲ ਹੋਈ, ਸਾਡੀ ਯਾਰੀ ਵੀ ਰਹਿ ਜੇ ਅਤੇ ਲਾਲ ਵੀ ਇੱਥੇ ਆ ਜੇ ਅਤੇ ਕੁਛ ਕਿ ਹੋ ਬੰਦਾ। ਕਹਿੰਦਾ ਕੁੱਟੇ ਤੋਂ ਬਿਨਾਂ, ਇੰਟਰੋਗੇਸ਼ਨ ਕਰੇ ਤੋਂ ਬਿਨਾਂ ਲਾਲ ਕਿਵੇਂ ਲੱਭੂ? ਉਹ ਕਹਿੰਦਾ ਨਹੀਂ ਫਿਰ ਇਹ ਗੱਲ ਤਾਂ ਨਹੀਂ ਮੈਂ ਕਰਾਉਣੀ। ਕਹਿੰਦਾ ਚੰਗਾ ਜਾ ਫਿਰ, ਨਹੀਂ ਕਰਾਉਣੀ ਤਾਂ ਅਸੀਂ ਤਾਂ ਇਵੇਂ ਕਰਾਂਗੇ। ਉਹ ਭਾਈ ਉੱਠ ਗਿਆ, ਅਗਾਂਹ ਹੋਰ ਕਿਸੇ ਤਕੜੇ ਬੰਦੇ ਕੋਲੇ ਪੁੱਛਣ ਪਾਛਣ ਪੁੱਛਦਾ ਰਿਹਾ ਸਾਰੇ, ਕਿਸੇ ਨੇ ਉਹਨੂੰ ਰਾਹ ਨਹੀਂ ਪਾਇਆ। ਕਹਿੰਦੇ ਜਾਂ ਲਾਲ ਲੱਭੂ ਜਾਂ ਯਾਰੀ ਰਹੂ। ਐਂ ਉਹ ਕਰਦਾ ਕਰਦਾ ਕਈ ਦਿਨ ਫਿਰਦਾ ਰਿਹਾ, ਕਿਸੇ ਨੇ ਰਾਹ ਨਾ ਪਾਇਆ। ਇੱਕ ਦਿਨ ਇੱਕ ਆਜੜੀ ਬੰਦਾ ਮਿਲਿਆ, ਜਿਹੜਾ ਆਜੜੀ ਆ ਭੇਡਾਂ ਬੱਕਰੀਆਂ ਚਾਰਦੇ ਹੁੰਦੇ ਆ। ਉਹ ਕਹਿੰਦਾ ਕੀ ਗੱਲ ਜਾਂ ਤੁਹਾਨੂੰ 2-3 ਦਿਨ ਹੋ ਗਏ ਬੜੇ ਭੁੱਬਲ ਭੂਸੇ ਜਿਹੇ 'ਚ ਪਏ ਹੋਏ ਆ ਤੁਸੀਂ ਚਾਰੇ, ਕੀ ਗੱਲ ਹੈ? ਉਹਨਾਂ ਯਾਰ ਗੱਲ ਹੈਗੀ ਇਹ, ਮੇਰਾ ਸੀ ਲਾਲ, ਮੈਂ ਘਰਦਿਆਂ ਦਾ ਸੀ, ਮੇਰੇ ਕੋਲੇ ਬਜ਼ੁਰਗ ਦਾ, ਮੈਂ ਚੱਕ ਲਿਆ ਘਰੋਂ, ਮੈਂ ਇਹਨਾਂ ਨੂੰ ਦਿਖਾਉਂਦਾ ਫਿਰਦਾ ਰਿਹਾ, ਇਹਨਾਂ ਨੇ ਯਾਰ ਮੇਰਾ ਦੂਜਾ ਲਾਲ ਹੀ ਚੋਰੀ ਕਰ ਲਿਆ ਕਿਸੇ ਨੇ। ਇੱਕ ਨੇ ਚੌਹਾਂ ਤੋਂ ਬੰਦਾ ਪਾਸੇ ਪੰਜਵਾਂ ਹੈ ਹੀ ਨਹੀਂ, ਅਸੀਂ ਹੋਈਆਂ ਚਾਰੇ ਬਸ।
ਉਹ ਕਹਿੰਦਾ ਅੱਛਾ। ਕਹਿੰਦਾ ਕੀ ਚਾਹੁੰਦੇ ਆ? ਕਹਿੰਦਾ ਜੀ ਚਾਹੁੰਦੇ ਇਹ ਆ ਵੀ ਸਾਡੀ ਯਾਰੀ ਵੀ ਚੌਹਾਂ ਦੀ ਰਹਿ ਜੇ, ਲਾਲ ਵੀ ਮਿਲ ਜੇ ਅਤੇ ਪਤਾ ਵੀ ਨਾ ਲੱਗੇ ਵੀ ਚੱਕਿਆ ਕਿਹਨੇ ਸੀ। ਉਹ ਕਹਿੰਦਾ ਅੱਛਾ, ਸੋਚੀ ਗਿਆ। ਉਹ ਕਹਿੰਦਾ ਵੀ ਇਉਂ ਕਰਿਓ ਫਿਰ 2-2:30 ਕੁ ਵਜੇ ਨਾ ਮੇਰੇ ਕੋਲੇ ਫਲਾਨੇ, ਜਿਵੇਂ ਆਪਣਾ ਬਾਬੇ ਉਹ ਗੁਰਦੁਆਰਾ ਸਾਹਿਬ ਦੇ ਮੂਹਰੇ ਬੋਹੜ ਆ ਰਸੂਲਪੁਰ ਵਾਲੀ ਸੜਕ 'ਤੇ, ਉੱਥੇ ਉਹ ਬੱਕਰੀਆਂ ਬੁੱਕਰੀਆਂ ਆਪਦੀਆਂ ਭੇਡਾਂ ਭੂਡਾਂ ਵਾਹੁੰਦੇ ਹੁੰਦੇ ਸੀ। ਉੱਥੇ ਉਹ ਦੁਪਹਿਰੇ ਫਿਰ ਲਾ ਲੈਂਦੇ ਆ ਦੀਵਾਨ ਲਾ ਕੇ ਬੜੇ, ਉੱਥੇ ਉਹਨਾਂ ਨੇ ਕਰਨੇ ਇਹ ਜਿਹੇ ਫੈਸਲੇ ਫੂਸਲੇ, ਹਰੇਕ ਬੰਦੇ ਨੇ ਆਉਣਾ ਉਹਨਾਂ ਕੋਲੇ। ਲੜਾਈ ਝਗੜੇ ਵਾਲਿਆਂ ਨੇ, ਪੈਲੀ ਵਾਲਿਆਂ ਨੇ, ਉਹਨਾਂ ਨੂੰ ਦੱਸ ਪਈ ਸੀ ਅਤੇ ਉਹ ਭਾਈ ਮੁੰਡੇ ਉੱਥੇ ਜਾ ਵੜੇ। ਉੱਥੇ ਉਹ ਬੈਠੇ ਬੱਕਰੀਆਂ, ਕਹਿੰਦੇ ਵੀ ਕੋਈ ਨਹੀਂ ਆ ਜਾਓ, 2-2:30 ਵੱਜ ਲੈਣ ਦਿਓ, ਫਿਰ ਆਪਾਂ ਦੀਵਾਨ ਲਾਵਾਂਗੇ ਫਿਰ ਫੈਸਲਿਆਂ ਵਾਲਾ ਅਤੇ ਫਿਰ ਤੁਹਾਨੂੰ ਮੈਂ ਦੱਸੂ। ਉਹ ਭਾਈ ਬੈਠੇ, ਉਹਨਾਂ ਨੇ ਆਖਿਆ ਵੀ ਠੀਕ ਆ, ਚੱਲ ਅੱਜ ਇਹ ਕੁੱਟ ਕੱਟ ਤੋਂ ਵੀ ਬਚ ਜਾਂਗੇ। ਹੁਣ ਜਿਹਦਾ ਚੋਰੀ ਚੱਕਿਆ ਸੀ ਭਾਈ ਉਹ ਵੀ ਕੋਲੇ ਲਈ ਫਿਰੇ ਪਤੰਦਰ ਲੁਕੋ ਕੇ, ਵੀ ਜੇ ਮੋੜੋਂ ਗੱਲ ਗਈ ਦੇ ਦਿਆਂਗੇ, ਨਹੀਂ ਐਂ ਰੱਖਦੇ ਆ। ਉਹ ਭਾਈ ਬਹਿ ਗਿਆ 2-2:30 ਵਜੇ, ਮੁੰਡਾ ਬੱਕਰੀਆਂ ਵਾਲਾ ਬਹਿ ਗਿਆ। ਜਦੋਂ ਜਿੱਥੇ ਨਾ ਸਿੰਘਾਸਣ 'ਤੇ ਬਹਿੰਦਾ ਸੀ, ਥੱਲੇ ਬਿਕਰਮਾਜੀਤ ਦਾ ਸਿੰਘਾਸਣ ਲੱਗਿਆ ਹੁੰਦਾ ਸੀ ਪਹਿਲੀਆਂ 'ਚ ਥੱਲੇ, ਜਿਹੜਾ ਉਹਦਾ ਤਪ ਤੇਜ ਸੀ ਨਾ ਬਿਕਰਮਾਜੀਤ ਦਾ, ਉਹ ਤਪ ਤੇਜ ਉੱਪਰ ਆ ਜਾਂਦਾ ਸੀ ਬੰਦੇ 'ਚ, ਜਿਹੜਾ ਬੰਦਾ ਉਹਦੇ ਬੋਹੜ ਦੇ ਥੱਲੇ ਬਹਿੰਦਾ ਸੀ। ਇਹ ਬੋਹੜ ਐਵੇਂ ਨਹੀਂ ਲੱਗਦੇ ਹੁੰਦੇ, ਕੋਈ ਨਿਸ਼ਾਨੀਆਂ ਹੁੰਦੀਆਂ ਇਹਨਾਂ ਦੀਆਂ, ਉੱਥੇ ਲਾਉਂਦੇ ਹਾਂ ਆਪਾਂ। ਕੋਈ ਸਾਧੂ ਸੰਤ, ਕੋਈ ਚੰਗਾ ਤਕੜਾ ਮਾੜਾ ਬੰਦਾ ਉੱਥੇ ਬਹਿੰਦਾ ਥੱਲੇ ਉਹਦੇ। ਉਹ ਬੋਹੜ ਦੇ ਥੱਲੇ ਤਾਕਤ ਹੁੰਦਾ ਸੀ ਰਾਜਾ ਬਿਕਰਮਾਜੀਤ ਦਾ। ਹੌਲੀ ਹੌਲੀ ਉਹ ਸਮੇਂ ਪੈਂਦੇ ਪੈਂਦੇ ਟਾਲ ਕੇ ਅਤੇ ਉੱਤੇ ਮਿੱਟੀ ਮੁੱਟੀ ਪੈ ਕੇ ਭਰਿਆ ਵਾ ਸੀ। ਉੱਥੇ ਬੈਠਾ ਉਹ ਮੁੰਡਾ, ਬਹਿ ਕੇ ਜਾ ਵੜੇ ਚਾਰੇ। ਕਹਿੰਦਾ ਇਉਂ ਕਰੋ ਵੀ ਚਾਰੇ ਐਂ ਬਹਿ ਜਾਓ, ਇੱਕ ਦੂਜੇ ਨੂੰ ਦਿਸੋ ਨਾ ਜਮਾਂ ਹੀ, ਇਮਾਨਦਾਰੀ ਰੱਖਿਓ ਆਪਦੇ 'ਚ। ਜੇ ਤੁਸੀਂ ਇਮਾਨਦਾਰੀ ਰੱਖੋਗੇ ਤੁਹਾਡੇ 'ਚ ਫਰਕ ਨਹੀਂ ਪੈਂਦਾ, ਜੇ ਤੁਸੀਂ ਇਮਾਨਦਾਰੀ ਨਾ ਰੱਖੀ ਫਿਰ ਤੁਹਾਡਾ ਫਰਕ ਪੈ ਜਾਣਾ। ਅਤੇ ਉਹਨੇ ਚਾਰੇ ਖੂੰਜਿਆਂ 'ਤੇ ਪਾਤੇ ਲੁੱਕ ਛਿਪ ਕੇ ਚਾਰੇ ਬਹਿ ਗਏ, ਇੱਕ ਦੂਜੇ ਨੂੰ ਦਿਸਣ ਨਾ। ਭਾਈ ਉਹ ਇੱਕ ਸੱਦ ਲਿਆ ਪਹਿਲਾਂ ਜਿਹਦਾ ਲਾਲ ਸੀ, ਉਹਨੂੰ ਕਹਿੰਦਾ ਦੱਸ ਵੀ ਤੇਰਾ ਲਾਲ ਕਿੱਡਾ ਕੁ ਸੀ? ਕਹਿੰਦਾ ਜੀ ਬੰਟੇ ਕੁ ਜਿੱਡਾ ਲਾਲ, ਅਤੇ ਕਹਿੰਦਾ ਰਾਤ ਨੂੰ ਬੜਾ ਚਮਕਦਾ। ਕਹਿੰਦਾ ਅੱਛਾ। ਕਹਿੰਦਾ ਚੰਗਾ ਜਾ ਆਪਦੇ ਉੱਥੇ ਭੱਜ ਜਾ। ਅਤੇ ਰੌਲਿਆ ਦੂਜਾ ਸੱਦ ਲਿਆ, ਉਹਨੂੰ ਕਹਿੰਦਾ ਵੀ ਹਾਂ ਆ ਜਾ, ਅਤੇ ਲਾਲ ਦੇਖਿਆ ਕਿਹੋ ਜਿਹਾ ਹੁੰਦਾ? ਕਹਿੰਦਾ ਹਾਂ ਦੇਖਿਆ। ਕਹਿੰਦਾ ਕਿੱਡਾ ਹੁੰਦਾ? ਕਹਿੰਦਾ ਜੀ ਪੇਠੇ ਜਿੱਡਾ ਹੁੰਦਾ। ਅੱਛਾ। ਕਹਿੰਦਾ ਦੇਖਿਆ ਪੂਰਾ ਪਤਾ? ਕਹਿੰਦਾ ਜੀ ਮੈਂ ਦੇਖਦਾ ਹੁੰਦਾ ਸੀ ਅਤੇ ਪੇਠੇ ਜਿੱਡਾ। ਉਹ ਭਾਈ ਕਹਿੰਦਾ ਚੰਗਾ ਚੱਲ ਉੱਧਰ। ਇੱਕ ਤੀਜਾ ਸੱਦ ਲਿਆ ਜਿਹੜਾ ਪੂਰੀ ਗੌਰ ਨਾਲ ਦੇਖਦਾ ਹੁੰਦਾ ਸੀ ਉਹਦੇ ਕੋਲ ਲਾਲ, ਉਹ ਸੱਦ ਲਿਆ। ਉਹਨੂੰ ਕਹਿੰਦੇ ਆ ਜਾ ਵੀ ਭਗਤਾ। ਕਹਿੰਦਾ ਵੀ ਹਾਂ ਲਾਲ ਦੇਖਿਆ? ਕਹਿੰਦਾ ਜੀ ਹਾਂ ਦੇਖਿਆ। ਕਹਿੰਦਾ ਪਤਾ ਕਿੱਡਾ ਕੁ ਹੁੰਦਾ? ਕਹਿੰਦਾ ਜੀ ਹਾਂ। ਕਹਿੰਦਾ ਬੰਟੇ ਵਰਗਾ ਹੁੰਦਾ, ਲਾਲ ਲਾਲ, ਬੜਾ ਚਮਕਦਾ ਰਾਤ ਨੂੰ। ਉਹ ਕਹਿੰਦਾ ਫਿਰ ਰੱਖ ਦੇ ਇੱਥੇ, ਤੇਰੇ ਕੋਲੇ ਆ ਲਾਲ।
ਅਤੇ ਨਹੀਂ ਮੈਂ ਉਹਨੂੰ ਦੱਸ ਦੇਣਾ, ਨਾ ਤੁਹਾਡੀ ਯਾਰੀ 'ਚ ਫਰਕ ਪਊ ਅਤੇ ਨਾ ਤੇਰੇ ਡਾਂਗ ਫਿਰੂ ਪੁਲਿਸ ਤੋਂ, ਦੇ ਤੂੰ ਦੇਣਾ ਅਤੇ ਨਹੀਂ ਇੱਥੇ ਰੱਖ ਦੇ, ਮੈਂ ਤੇਰਾ ਪੜਦਾ ਰੱਖ ਲੂੰ। ਉਹ ਕਹਿੰਦਾ ਜੀ ਹੈਗਾ। ਨੇਫੇ 'ਚ ਪਾਈ ਫਿਰੇ ਲਪੇਟ ਲਪੂਟ ਕੇ ਕਾਗਜ਼ਾਂ ਕੂਗਜ਼ਾਂ ਵੀ ਚੌਂਕੇ ਬਿਨਾਂ ਦਿਸੇ ਬਿਨਾਂ ਇਹਨਾਂ ਨੂੰ, ਬੜਾ ਤਿੱਖਾ ਸੀ ਸਾਲਾ। ਉਹਨੇ ਜਦੋਂ ਉੱਥੇ ਰਖਾ ਲਿਆ ਅਤੇ ਕਹਿੰਦਾ ਜਾ ਭੱਜ ਉੱਥੇ ਹੀ ਬਹਿ ਜਾ ਜਾ ਕੇ। ਉਹ ਲੁਕੋ ਲਿਆ ਉਵੇਂ ਹੀ। ਅਤੇ ਫਿਰ ਉਹਨੂੰ ਚੌਥੇ ਨੂੰ ਸੱਦ ਲਿਆ, ਕਹਿੰਦਾ ਤੂੰ ਵੀ ਆ ਜਾ। ਆ ਗਿਆ। ਕਹਿੰਦਾ ਦੇਖਿਆ ਲਾਲ ਕਹੇ ਜਾਂਦਾ? ਕਹਿੰਦਾ ਜੀ ਹਾਂ। ਕਹਿੰਦਾ ਕਹੇ ਜਾਂਦਾ? ਕਹਿੰਦਾ ਜੀ ਵੱਡਾ ਬੱਤੜ ਐਡਾ ਸਾਰਾ ਹੁੰਦਾ, ਉਹਦੇ ਵਰਗਾ ਹੁੰਦਾ। ਕਹਿੰਦਾ ਠੀਕ ਆ, ਚੰਗਾ ਦੇਖਿਆ ਚੰਗੇ? ਕਹਿੰਦਾ ਹਾਂ ਦੇਖ। ਕਹਿੰਦਾ ਚੰਗਾ ਚੱਲ ਉੱਥੇ। ਚਾਰੇ ਜਦੋਂ ਫੇਰ ਬਹਿ ਗਏ ਅਤੇ ਭਾਈ ਚਾਰ ਨੂੰ ਕਹਿੰਦਾ, ਸਾਰਿਆਂ ਨੂੰ ਕਹਿੰਦਾ ਵੀ ਆ ਜਾਓ ਚਾਰੇ ਹੀ ਆ ਜਾਓ। ਆ ਗਏ ਚਾਰੇ ਬਹਿ ਗਏ। ਉਹ ਕੱਢ ਕੇ ਉਹਦਾ ਲਾਲ ਲਪੇਟਿਆ ਲਪੂਟਿਆ, ਕਹਿੰਦਾ ਵੀ ਆਹ ਲੈ ਚੱਕ। ਲਾਲ ਵਾਲੇ ਨੂੰ ਕਹਿੰਦਾ ਆਪਦਾ ਲਾਲ ਚੱਕ ਲਾ। ਕਹਿੰਦਾ ਜੀ ਕਿਹਦੇ ਕੋਲੋਂ ਮਿਲਿਆ? ਕਹਿੰਦਾ ਤੂੰ ਕੀ ਲੈਣਾ ਕਿਹਦੇ ਕੋਲੋਂ ਮਿਲਿਆ, ਕਿਸੇ ਕੋਲੋਂ ਮਿਲਿਆ ਹੋਵੇ, ਆਪਦਾ ਲਾਲ ਲੈ ਲਾ। ਹੁਣ ਉਹਨੂੰ ਸ਼ੱਕ ਤਿੰਨਾਂ 'ਤੇ ਵੀ ਯਾਰ ਕਿਤੇ ਉਹਦੇ ਕੋਲੋਂ ਮਿਲਿਆ ਹੋਊ, ਉਹਦੇ ਕੋਲੋਂ ਮਿਲਿਆ, ਉਹਦੇ ਕੋਲੋਂ ਮਿਲਿਆ ਹੋਊ। ਉਹ ਚਾਰੇ ਕਹਿੰਦੇ ਕਹਿੰਦੇ ਹੋਣਗੇ ਵੀ ਜਿਹਦੇ ਕੋਲ ਸੀਗਾ ਉਹਨੂੰ ਤਾਂ ਪਤਾ ਹੀ, ਦੂਜੇ ਕਹਿੰਦੇ ਨੇ ਤਿੰਨ ਦੋ ਕਹਿੰਦੇ ਇਹਦੇ ਕੋਲ ਆਪਦੇ ਕੋਲ ਹੋਊ, ਐਵੇਂ ਮਾਰਦਾ ਸੀ। ਐਂ ਇਹਨਾਂ ਦਾ ਫਰਕ ਆਪਦੇ ਵਿੱਚ ਯਾਰੀ ਵੀ ਰਹਿ ਗਈ, ਲਾਲ ਵੀ ਬਣ ਗਿਆ। ਅਤੇ ਉਹਨੇ ਮੁੰਡੇ ਨੇ ਭਾਈ ਨੂੰ ਕਹਿੰਦਾ ਵੀ ਅੱਜ ਤੋਂ ਮੁੜ ਕੇ ਕਿਸੇ ਨੇ ਚੋਰੀ ਨਹੀਂ ਕਰਨੀ, ਜੇ ਕੋਈ ਕਰੂ ਤਾਂ ਮੇਰੇ ਕੋਲ ਲਿਆ ਅਤੇ ਮੈਂ ਫਿਰ ਗਾਂਹ ਨੂੰ ਤੁਹਾਨੂੰ ਮੈਂ ਫੜਾਊਂਗਾ ਵੀ। ਤੁਹਾਡੀ ਚਾਹਾਂ ਦੀ ਦੋਸਤੀ ਪੂਰੀ ਆ, ਰਾਜੇ ਦਾ ਮੁੰਡਾ ਤੁਹਾਡੇ ਨਾਲ, ਇਹਦੇ ਨਾਲ ਰਹੋ, ਬੜਾ ਵਧੀਆ ਆਪਦਾ ਸੋਹਣਾ ਪਰਿਵਾਰ ਆ ਇਹ, ਰਲ ਕੇ ਰਹੋ, ਇਹ ਤੋਂ ਖਾਵੋ ਪੀਵੋ ਲਵੋ ਦੇਵੋ, ਪਰ ਚੋਰੀ ਤਾਂ ਕਾਹਤੋਂ ਕਰਦੇ ਆ ਦੀ ਯਾਰ ਤੁਸੀਂ। ਭਾਈ ਉਹ ਕਰੜੇ ਕਰਕੇ ਅਤੇ ਛੱਡ ਤੇ, ਛੱਡ ਕੇ ਅਤੇ ਉਹਨੂੰ ਕਹਿੰਦਾ, ਉਹ ਕਹਿੰਦਾ ਜੀ ਸੱਤ ਵਚਨ ਆਹ ਤਾਂ ਆ ਗਿਆ ਨਾ ਨਜ਼ਾਰਾ। ਅਤੇ ਪੁਲਿਸ ਨੇ ਮਾਰ ਮਾਰ ਨਾ ਜੁੱਤੀਆਂ ਧੌੜੀ ਲਾ ਦੇਣੀ ਸੀ ਤਿੰਨਾਂ ਦੀ ਕੋਈ। ਇੱਕ ਦਾ ਤਾਂ ਗੁਆਚਿਆ ਸੀ ਨਾ, ਦੂਜੇ ਤਿੰਨਾਂ ਦੀ ਧੌੜੀ ਲਾ ਦੇਣੀ ਕੁੱਟ ਕੁੱਟ, ਫੇਰ ਪਤਾ ਲੱਗਣਾ ਸੀ। ਨੱਕੇ ਕੁੱਟੇ ਗਏ ਸੀ ਨਹੀਂ ਦੋ? ਹਾਂ, ਅਤੇ ਹੁਣ ਉਹ ਨੱਕੇ ਨਹੀਂ ਕੁੱਟੇ ਗਏ ਅਤੇ ਲਾਲ ਲੱਭਤਾ। ਉਹ ਕਹਿੰਦਾ ਰੱਖ ਦੇ ਇੱਥੇ ਰੱਖਤਾ। ਐਂ ਸਾਧ ਸੰਗਤ ਜਿਹੜੇ ਦਿਮਾਗ ਵਾਲੇ ਬੰਦੇ ਆ, ਐਂ ਰਾਜ਼ੀਨਾਮੇ ਕਰਦੇ ਆ, ਐਂ ਬੰਦੇ ਨੂੰ ਫੜਦੇ ਆ। ਉਹ ਜਿਹੜੇ ਵੱਡੇ ਵੱਡੇ ਆਪਾਂ ਕਹਿੰਦੇ CBI ਦੇ ਵਿੱਚ ਆਏ ਆ ਉਹ ਫਲਾਣਾ ਅਫਸਰ, ਉਹ ਅਫਸਰ ਇਹਨਾਂ ਗੱਲਾਂ ਤੋਂ ਫੜ ਲੈਂਦੇ ਆ ਬੰਦੇ ਨੂੰ। ਐਂ ਗੱਲੀਂ ਉਹੋ ਜਿਹਾ ਪਾ ਲੈਣਾ ਬਸ, ਪੜ੍ਹਾਈ ਉਹਨਾਂ ਦੀ ਉਹ ਕਰੀ ਹੁੰਦੀ ਆ, ਉਵੇਂ ਗੱਲਾਂ ਪਾਈ ਰੱਖਣਾ ਪਾਈ ਰੱਖਣਾ, ਉਹ ਬੰਦਾ ਬੋਲੀ ਜਾਂਦਾ। ਜਦੋਂ ਉਹਦੀ ਗੱਲ ਉੱਥੇ ਸੱਚ 'ਤੇ ਆ ਗਈ, ਉਦੋਂ ਉਹਨਾਂ ਨੇ ਕਹਿਣਾ ਆ ਜਾ ਇੱਥੇ ਤੇਰੇ 'ਚ ਆਹ ਕੰਮ ਹੈ। ਜਿਹੜੇ ਆਪਾਂ ਕਾਰਨਾਮੇ ਪਿੰਡਾਂ 'ਚ ਕਰਦੇ ਫਿਰਦੇ ਨਾ ਚੋਰੀ ਇੱਕ ਦੂਜੇ ਤੋਂ, ਉਹ ਐਂ ਅਕਬਾਲ ਕਰਾ ਲੈਂਦੇ ਆ ਜਿਹੜੇ CBI ਵਾਲੇ ਵੱਡੇ ਅਫਸਰ ਆ ਹੈਗੇ ਆ ਹਜੇ ਵੀ। ਇਸ ਤਰ੍ਹਾਂ ਸਾਧ ਸੰਗਤ ਇਹ ਕਹਾਣੀਆਂ ਸੱਚੀਆਂ ਬਣੀਆਂ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।